ਤੋਂ ਬਾਅਦ ਗੱਲ ਕਰੀਏ ਤਾਂ ਫਰਵਰੀ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ। ਜੇ ਗੱਲ ਕਰੀਏ ਤਾਂ ਹੁਣ ਫਰਵਰੀ ਤੱਕ ਦਾ ਜਿਹੜਾ ਕਿਤੇ ਨਾ ਕਿਤੇ ਇੰਡਸਟਰੀ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਲੰਬੇ ਸਮੇਂ ਤੋਂ ਜਿਹੜੇ ਕਾਲਾ ਪਾਣੀ ਮੋਰਚਾ ਬੁੱਢੇ ਨਾਲੇ ਨੂੰ ਸਾਫ਼ ਕਰਾਉਣ ਦੇ ਚੱਲਦੇ ਜਿਹੜਾ ਸੰਘਰਸ਼ ਕਰਦਾ ਪਿਆ ਸੀ। ਜੇ ਗੱਲ ਕਰੀਏ ਤਾਂ ਵੇਰਕਾ ਦੇ ਬਾਹਰ ਵੀ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ। ਉਸ ਵੇਲੇ ਵੀ ਮਾਹੌਲ ਜਿਹੜਾ ਪੂਰਾ ਗਰਮਾਇਆ ਹੋਇਆ ਸੀ। ਕਿਤੇ ਨਾ ਕਿਤੇ ਜਿਹੜੇ ਪੁਲਿਸ ਅਧਿਕਾਰੀ ਸੀ, ਉਹਨਾਂ ਦੇ ਵੱਲੋਂ ਕਾਲਾ ਪਾਣੀ ਮੋਰਚਾ ਦੇ ਵਿੱਚ ਜਿਹੜੇ ਧਰਨਾ ਪ੍ਰਦਰਸ਼ਨ ਕਰਨ ਆ ਰਹੇ ਸੀ, ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਸੀਗਾ। ਤੇ ਦੂਜੇ ਪਾਸੇ ਇੰਡਸਟਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਵੱਖ-ਵੱਖ ਤਰੀਕੇ ਦੇ ਜਿਹੜੇ ਲੋਕ ਨੇ ਉੱਥੇ, ਉਹਨਾਂ ਦੇ ਵੱਲੋਂ ਲੇਬਰ ਕਰਕੇ ਇਕੱਠ ਕੀਤਾ ਗਿਆ ਸੀ। ਕਿਸੇ ਵੀ ਤਰੀਕੇ ਦਾ ਜਿਹੜਾ ਕਾਲਾ ਪਾਣੀ ਮੋਰਚਾ ਜੇ ਬੰਨ ਲਾਉਣ ਆਉਂਦੀ ਹੈ ਤਾਂ ਉਸ ਨਾਲ ਜਿਹੜਾ ਇੰਡਸਟਰੀ ਹੈ ਮੂੰਹ ਤੋੜ ਜਵਾਬ ਦੇਗੀ। ਫਿਲਹਾਲ ਜੇ ਗੱਲ ਕਰੀਏ, ਉਸ ਵੇਲੇ ਜਿਹੜਾ ਮਾਮਲਾ ਸ਼ਾਂਤ ਹੋ ਗਿਆ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ 23 ਤਰੀਕ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਕਿ ਐਨਜੀਟੀ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਸੀਟੀਪੀ ਪਲਾਂਟ ਨੇ ਉਹਨਾਂ ਨੂੰ ਜਿਹੜਾ ਬੰਦ ਕਰ ਦਿੱਤਾ ਜਾਵੇ। ਹੁਣ ਜੇ ਗੱਲ ਕਰੀਏ ਤਾਂ ਅੱਜ ਜਿਹੜਾ ਫੈਸਲਾ ਐਨਜੀਟੀ ਦੇ ਵਿੱਚ ਜਿਹੜਾ ਸਾਹਮਣੇ ਆਇਆ ਕਿ ਫਰਵਰੀ ਦਾ ਜਿਹੜਾ ਸਮਾਂ ਮਿਲ ਗਿਆ ਇੰਡਸਟਰੀ ਨੂੰ, ਜਿਹੜਾ ਕਿਤੇ ਨਾ ਕਿਤੇ ਵੱਡੀ ਰਾਹਤ ਮਿਲਣ ਦੇ ਜਿਹੜੇ ਸੰਕੇਤ ਨਜ਼ਰ ਆ ਰਹੇ ਨੇ। ਫਿਲਹਾਲ ਗੱਲ ਕਰੀਏ ਤਾਂ ਹੁਣ ਅੱਗੇ ਕੀ ਅਪਡੇਟ ਆਏਗੀ, ਉਹ ਦੇਖਣਾ ਹੋਵੇਗਾ। ਫਿਲਹਾਲ ਗੱਲ ਕਰੀਏ ਤਾਂ ਇੰਡਸਟਰੀ ਨੂੰ ਕਿਤੇ ਨਾ ਕਿਤੇ ਫਰਵਰੀ 2025 ਤੱਕ ਦੀ ਜਿਹੜੀ ਹੈ ਰਾਹਤ ਮਿਲ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੀ ਡਾਈਂਗ ਇੰਡਸਟਰੀ ਨੂੰ ਲੈ ਕੇ ਕਿਤੇ ਨਾ ਕਿਤੇ ਬੀਤੇ ਦਿਨਾਂ ਦੇ ਵਿੱਚ ਐਨਜੀਟੀ ਤੇ ਕਾਲਾ ਪਾਣੀ ਮੋਰਚਾ ਜਿਹੜਾ ਹਾਵੀ ਹੁੰਦੇ ਨਜ਼ਰ ਆ ਰਹੇ ਸੀ। ਉਹਨਾਂ ਦੇ ਵੱਲੋਂ 23 ਦਸੰਬਰ ਦਾ ਜਿਹੜਾ ਟਾਈਮ ਦਿੱਤਾ ਗਿਆ ਸੀ ਕਿ ਸਾਰੇ ਜਿਹੜੇ ਲੁਧਿਆਣਾ ਦੇ ਵਿੱਚ ਤਿੰਨ ਜਿਹੜੇ ਸੀਟੀਪੀ ਪਲਾਂਟ ਨੇ, ਜਿਨ੍ਹਾਂ ਨੂੰ ਬੰਦ ਕਰਨ ਦੇ ਹਿਦਾਇਤਾਂ ਦੇ ਦਿੱਤੀਆਂ ਗਈਆਂ ਸੀ। ਫਿਲਹਾਲ ਜੇ ਗੱਲ ਕਰੀਏ ਤਾਂ ਅੱਜ 23 ਦਸੰਬਰ ਦਾ ਜਿਹੜਾ ਦਿਨ ਸੀਗਾ, ਐਨਜੀਟੀ ਦੇ ਵਿੱਚ ਅੱਜ ਇੱਕ ਵਾਰੀ ਫੇਰ ਜਿਹੜੀ ਹੈ ਇਸ ਕੇਸ ਨੂੰ ਲੈ ਕੇ ਜਿਹੜੀ ਹੈ ਸੁਣਵਾਈ ਹੋਈ ਹੈ। ਦੋਨਾਂ ਦੇ ਵੱਲੋਂ, ਜਿਹੜੇ ਇੰਡਸਟਰੀ ਦੇ ਵਕੀਲਾਂ ਦੇ ਵੱਲੋਂ ਅਤੇ ਕਾਲਾ ਪਾਣੀ ਮੋਰਚਾ ਦੇ ਵਕੀਲਾਂ ਦੇ ਵੱਲੋਂ ਤਕੜੀ ਬਹਿਸ ਜਿਹੜੀ ਹੈ ਉਹਦੇ ਕੋਰਟ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਹੁਣ ਲੰਬੀ ਜਿਹੜੀ ਬਹਿਸ ਚੱਲਣ ਤੋਂ ਬਾਅਦ ਤਕਰੀਬਨ 2.5 ਤੋਂ 3 ਘੰਟੇ ਜਿਹੜੀ ਇਹ ਬਹਿਸ ਚੱਲੀ ਹੈ, ਜਿਹਦੇ ਵਿੱਚ ਇੰਡਸਟਰੀ ਦੇ ਵੱਲੋਂ ਆਪਣੇ ਵੱਖ-ਵੱਖ ਤਰ੍ਹਾਂ ਦੇ ਤਰਕ ਦਿੱਤੇ ਗਏ ਨੇ ਤੇ ਉੱਥੇ ਜੇ ਕਾਲੇ ਪਾਣੀ ਮੋਰਚਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਕੀਲਾਂ ਦੇ ਵੱਲੋਂ ਵੀ ਆਪਣੇ ਆਪਣੇ ਵੱਖ-ਵੱਖ ਤਰਕ ਦੇ ਕੇ ਇਸ ਨੂੰ ਮਾਮਲੇ ਦੇ ਵਿੱਚ ਜਿਹੜੀ ਹੈ ਬਹਿਸ ਕੀਤੀ ਗਈ ਹੈ। ਜਿਸ ਤੋਂ ਬਾਅਦ ਗੱਲ ਕਰੀਏ ਤਾਂ ਫਰਵਰੀ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ। ਜੇ ਗੱਲ ਕਰੀਏ ਤਾਂ ਹੁਣ ਫਰਵਰੀ ਤੱਕ ਦਾ ਜਿਹੜਾ ਕਿਤੇ ਨਾ ਕਿਤੇ ਇੰਡਸਟਰੀ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਲੰਬੇ ਸਮੇਂ ਤੋਂ ਜਿਹੜੇ ਕਾਲਾ ਪਾਣੀ ਮੋਰਚਾ ਬੁੱਢੇ ਨਾਲੇ ਨੂੰ ਸਾਫ਼ ਕਰਾਉਣ ਦੇ ਚੱਲਦੇ ਜਿਹੜਾ ਸੰਘਰਸ਼ ਕਰਦਾ ਪਿਆ ਸੀ। ਜੇ ਗੱਲ ਕਰੀਏ ਤਾਂ ਵੇਰਕਾ ਦੇ ਬਾਹਰ ਵੀ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ। ਉਸ ਵੇਲੇ ਵੀ ਮਾਹੌਲ ਜਿਹੜਾ ਪੂਰਾ ਗਰਮਾਇਆ ਹੋਇਆ ਸੀ। ਕਿਤੇ ਨਾ ਕਿਤੇ ਜਿਹੜੇ ਪੁਲਿਸ ਅਧਿਕਾਰੀ ਸੀ, ਉਹਨਾਂ ਦੇ ਵੱਲੋਂ ਕਾਲਾ ਪਾਣੀ ਮੋਰਚਾ ਦੇ ਵਿੱਚ ਜਿਹੜੇ ਧਰਨਾ ਪ੍ਰਦਰਸ਼ਨ ਕਰਨ ਆ ਰਹੇ ਸੀ, ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਸੀਗਾ। ਤੇ ਦੂਜੇ ਪਾਸੇ ਇੰਡਸਟਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਵੱਖ-ਵੱਖ ਤਰੀਕੇ ਦੇ ਜਿਹੜੇ ਲੋਕ ਨੇ ਉੱਥੇ, ਉਹਨਾਂ ਦੇ ਵੱਲੋਂ ਲੇਬਰ ਕਰਕੇ ਇਕੱਠ ਕੀਤਾ ਗਿਆ ਸੀ। ਕਿਸੇ ਵੀ ਤਰੀਕੇ ਦਾ ਜਿਹੜਾ ਕਾਲਾ ਪਾਣੀ ਮੋਰਚਾ ਜੇ ਬੰਨ ਲਾਉਣ ਆਉਂਦੀ ਹੈ ਤਾਂ ਉਸ ਨਾਲ ਜਿਹੜਾ ਇੰਡਸਟਰੀ ਹੈ ਮੂੰਹ ਤੋੜ ਜਵਾਬ ਦੇਗੀ। ਫਿਲਹਾਲ ਜੇ ਗੱਲ ਕਰੀਏ, ਉਸ ਵੇਲੇ ਜਿਹੜਾ ਮਾਮਲਾ ਸ਼ਾਂਤ ਹੋ ਗਿਆ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ 23 ਤਰੀਕ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ ਕਿ ਐਨਜੀਟੀ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਸੀਟੀਪੀ ਪਲਾਂਟ ਨੇ ਉਹਨਾਂ ਨੂੰ ਜਿਹੜਾ ਬੰਦ ਕਰ ਦਿੱਤਾ ਜਾਵੇ। ਹੁਣ ਜੇ ਗੱਲ ਕਰੀਏ ਤਾਂ ਅੱਜ ਜਿਹੜਾ ਫੈਸਲਾ ਐਨਜੀਟੀ ਦੇ ਵਿੱਚ ਜਿਹੜਾ ਸਾਹਮਣੇ ਆਇਆ ਕਿ ਫਰਵਰੀ ਦਾ ਜਿਹੜਾ ਸਮਾਂ ਮਿਲ ਗਿਆ ਇੰਡਸਟਰੀ ਨੂੰ, ਜਿਹੜਾ ਕਿਤੇ ਨਾ ਕਿਤੇ ਵੱਡੀ ਰਾਹਤ ਮਿਲਣ ਦੇ ਜਿਹੜੇ ਸੰਕੇਤ ਨਜ਼ਰ ਆ ਰਹੇ ਨੇ। ਫਿਲਹਾਲ ਗੱਲ ਕਰੀਏ ਤਾਂ ਹੁਣ ਅੱਗੇ ਕੀ ਅਪਡੇਟ ਆਏਗੀ, ਉਹ ਦੇਖਣਾ ਹੋਵੇਗਾ। ਫਿਲਹਾਲ ਗੱਲ ਕਰੀਏ ਤਾਂ ਇੰਡਸਟਰੀ ਨੂੰ ਕਿਤੇ ਨਾ ਕਿਤੇ ਫਰਵਰੀ 2025 ਤੱਕ ਦੀ ਜਿਹੜੀ ਹੈ ਰਾਹਤ ਮਿਲ ਜਾਏਗੀ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੀ ਡਾਈਂਗ ਇੰਡਸਟਰੀ ਨੂੰ ਲੈ ਕੇ ਕਿਤੇ ਨਾ ਕਿਤੇ ਬੀਤੇ ਦਿਨਾਂ ਦੇ ਵਿੱਚ ਐਨਜੀਟੀ ਤੇ ਕਾਲਾ ਪਾਣੀ ਮੋਰਚਾ ਜਿਹੜਾ ਹਾਵੀ ਹੁੰਦੇ ਨਜ਼ਰ ਆ ਰਹੇ ਸੀ। ਉਹਨਾਂ ਦੇ ਵੱਲੋਂ 23 ਦਸੰਬਰ ਦਾ ਜਿਹੜਾ ਟਾਈਮ ਦਿੱਤਾ ਗਿਆ ਸੀ ਕਿ ਸਾਰੇ ਜਿਹੜੇ ਲੁਧਿਆਣਾ ਦੇ ਵਿੱਚ ਤਿੰਨ ਜਿਹੜੇ ਸੀਟੀਪੀ ਪਲਾਂਟ ਨੇ, ਜਿਨ੍ਹਾਂ ਨੂੰ ਬੰਦ ਕਰਨ ਦੇ ਹਿਦਾਇਤਾਂ ਦੇ ਦਿੱਤੀਆਂ ਗਈਆਂ ਸੀ। ਫਿਲਹਾਲ ਜੇ ਗੱਲ ਕਰੀਏ ਤਾਂ ਅੱਜ 23 ਦਸੰਬਰ ਦਾ ਜਿਹੜਾ ਦਿਨ ਸੀਗਾ, ਐਨਜੀਟੀ ਦੇ ਵਿੱਚ ਅੱਜ ਇੱਕ ਵਾਰੀ ਫੇਰ ਜਿਹੜੀ ਹੈ ਇਸ ਕੇਸ ਨੂੰ ਲੈ ਕੇ ਜਿਹੜੀ ਹੈ ਸੁਣਵਾਈ ਹੋਈ ਹੈ। ਦੋਨਾਂ ਦੇ ਵੱਲੋਂ, ਜਿਹੜੇ ਇੰਡਸਟਰੀ ਦੇ ਵਕੀਲਾਂ ਦੇ ਵੱਲੋਂ ਅਤੇ ਕਾਲਾ ਪਾਣੀ ਮੋਰਚਾ ਦੇ ਵਕੀਲਾਂ ਦੇ ਵੱਲੋਂ ਤਕੜੀ ਬਹਿਸ ਜਿਹੜੀ ਹੈ ਉਹਦੇ ਕੋਰਟ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਹੁਣ ਲੰਬੀ ਜਿਹੜੀ ਬਹਿਸ ਚੱਲਣ ਤੋਂ ਬਾਅਦ ਤਕਰੀਬਨ 2.5 ਤੋਂ 3 ਘੰਟੇ ਜਿਹੜੀ ਇਹ ਬਹਿਸ ਚੱਲੀ ਹੈ, ਜਿਹਦੇ ਵਿੱਚ ਇੰਡਸਟਰੀ ਦੇ ਵੱਲੋਂ ਆਪਣੇ ਵੱਖ-ਵੱਖ ਤਰ੍ਹਾਂ ਦੇ ਤਰਕ ਦਿੱਤੇ ਗਏ ਨੇ ਤੇ ਉੱਥੇ ਜੇ ਕਾਲੇ ਪਾਣੀ ਮੋਰਚਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਕੀਲਾਂ ਦੇ ਵੱਲੋਂ ਵੀ ਆਪਣੇ ਆਪਣੇ ਵੱਖ-ਵੱਖ ਤਰਕ ਦੇ ਕੇ ਇਸ ਨੂੰ ਮਾਮਲੇ ਦੇ ਵਿੱਚ ਜਿਹੜੀ ਹੈ ਬਹਿਸ ਕੀਤੀ ਗਈ ਹੈ। ਜਿਸ ਤੋਂ ਬਾਅਦ ਗੱਲ ਕਰੀਏ ਤਾਂ ਫਰਵਰੀ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ। ਜੇ ਗੱਲ ਕਰੀਏ ਤਾਂ ਹੁਣ ਫਰਵਰੀ ਤੱਕ ਦਾ ਜਿਹੜਾ ਕਿਤੇ ਨਾ ਕਿਤੇ ਇੰਡਸਟਰੀ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਲੰਬੇ ਸਮੇਂ ਤੋਂ ਜਿਹੜੇ ਕਾਲਾ ਪਾਣੀ ਮੋਰਚਾ।